ਕੱਲ ਸ਼ਾਮ ਨੂੰ ਆਪਣਾ ਢਾਣੀ ਨੱਥਾ ਸਿੰਘ ਦੇ ਲਾਗੇ ਸੈਕੰਡ ਡਿਫੈਂਸ ਲਾਈਨ ਤੇ ਲਕਸ਼ਮਣ ਨਹਿਰ ਦੇ ਲਾਗੇ ਨਾਕਾ ਲੱਗਿਆ ਹੋਇਆ ਸੀ BSF ਦਾ ਤੇ ਪੰਜਾਬ ਪੁਲਿਸ ਦਾ। ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਲਵੀਰ ਸਿੰਘ ਤੇ ਆਪਣਾ BSF ਵੱਲੋਂ SC Yadav, ਜਿਹੜੇ 160 ਬਟਾਲੀਅਨ ਦੇ ਕੰਪਨੀ ਕਮਾਂਡਰ ਨੇ, ਨਾਲ ਪੰਕਜ ਸ਼ਰਮਾ, ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ, ਬਾਕੀ BSF ਤੇ ਪੁਲਿਸ ਦਾ ਨਾਕਾ ਜੁਆਇੰਟ ਸੀਗਾ। ਉੱਥੇ ਮੁਖਬਰੀ ਹੋਈ। ਮੁਖਬਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ, ਪੁੱਤਰ ਜੀਤ ਸਿੰਘ, ਪੁੱਤਰ ਬੰਤਾ ਸਿੰਘ, ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ, ਪੁੱਤਰ ਜੋਗਿੰਦਰ ਸਿੰਘ, ਇਹ ਵਾਸੀਆਂ ਨੂਰ ਸ਼ਾਹ ਉਰਫ ਬੱਲੇ ਸ਼ਾਹ, ਥਾਣਾ ਸਦਰ ਫਾਜ਼ਿਲਕਾ ਦੇ ਰਹਿਣ ਵਾਲੇ ਨੇ। ਇਹ ਜਿਹੜਾ ਅੰਗਰੇਜ਼ ਹੈ, ਇਹ ਇੱਥੇ ਢਾਣੀ ਨੱਥਾ ਸਿੰਘ ਵਿਆਹਿਆ ਹੋਇਆ ਹੈ। ਨਾਲ ਇਹਦਾ ਸਾਲਾ ਸੀ ਗੁਰਵੰਤ ਸਿੰਘ ਉਰਫ ਬੰਟੀ, ਪੁੱਤਰ ਬਲਵਿੰਦਰ ਸਿੰਘ, ਵਾਸੀ ਢਾਣੀ ਨੱਥਾ ਸਿੰਘ, ਦਾਖਲੀ ਢੰਡੀ ਕਦੀਮ, ਥਾਣਾ ਸਦਰ। ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾਉਣ ਦਾ ਕੰਮ ਕਰਦੇ ਨੇ ਤੇ ਅੱਜ ਕੱਲ ਵੀ ਇਹਨਾਂ ਦਾ ਰਾਤ ਇਹਨਾਂ ਦੀ ਇੱਕ ਖੇਪ ਆਈ ਹੈ। ਅਗਰ ਨਾਕਾਬੰਦੀ ਕੀਤੀ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ। ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ, ਜਿਸ ਤੇ BSF ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ। ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ। ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੋਟਰਸਾਈਕਲ ਬੰਦ ਹੋ ਗਿਆ ਤੇ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀਂ ਆਪਣਾ ਸਮੇਤ ਹੈਰੋਇਨ 500 ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ, ਜਿਸ ਤੇ ਮੁਕੱਦਮਾ ਨੰਬਰ 33 ਡੇਟਡ 23/4/24 ਅੰਡਰ ਸੈਕਸ਼ਨ 21C ਤੇ 23/61/85 NDPS act ਦਰਜ ਕੀਤਾ ਗਿਆ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਤੋਂ ਇਹਨਾਂ ਨੇ ਇੰਕਸ਼ਾਫ ਕੀਤਾ ਕਿ ਅਸੀਂ ਪਹਿਲਾਂ ਵੀ ਹੈਰੋਇਨ ਮੰਗਾਉਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ। ਇੱਕ ਪੈਕਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹੈਰੋਇਨ ਦਾ ਤੇ ਦੂਸਰਾ ਪੈਕਟ ਸਾਨੂੰ ਲੱਭਿਆ ਨਹੀਂ, ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ BSF ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ। ਸਰਚ ਦੇ ਦੌਰਾਨ 520 ਗ੍ਰਾਮ ਦਾ ਪੈਕਟ ਇੱਕ ਹੋਰ ਬਰਾਮਦ ਹੋਇਆ ਤੇ BSF ਦੇ ਕੰਪਨੀ ਕਮਾਂਡਰ 160 ਬਟਾਲੀਅਨ ਦੇ ਜਿਹੜੇ ਹੈਗੇ SC Yadav, ਉਹਨਾਂ ਵੱਲੋਂ ਸਾਨੂੰ ਫਿਰ ਇੱਕ ਮੀਮੋ ਦਿੱਤਾ ਗਿਆ। ਮੀਮੋ ਦੇ ਆਧਾਰ ਤੇ ਅਸੀਂ ਇੱਕ ਹੋਰ FIR number 36 ਦਰਜ ਕੀਤੀ ਗਈ ਤੇ ਜਿਹਨੂੰ ਫਰਦ ਇੰਕਸ਼ਾਫ ਵੀ ਲਿਖਿਆ ਗਿਆ ਇਹਦਾ ਮੁਜਰਮ ਦਾ, ਜਿਸ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕਰਕੇ ਇਹਦੀ ਵੀ ਤਫਤੀਸ਼ ਕੀਤੀ ਜਾਏਗੀ। ਇਹ ਆਪਣਾ ਢਾਣੀ ਨੱਥਾ ਸਿੰਘ ਦੇ ਉੱਥੇ ਇੱਕ ਖੇਤ ਚੋਂ ਬਰਾਮਦ ਹੋਈ ਹੈ। ਇਹ ਦੋਨੇ ਜਿਹੜੇ ਡਰੋਪਿੰਗ ਜਿਹੜੀ ਹੋਈ ਸੀ ਉਹਦੀ ਡਰੋਨ ਦੀ, ਇਹ ਢਾਣੀ ਨੱਥਾ ਸਿੰਘ ਦੇ ਖੇਤਾਂ ਵਿੱਚ ਇਹਨਾਂ ਦੇ ਘਰ ਦੇ ਕੋਲੋਂ ਹੋਈ ਸੀਗੀ। ਇਹ ਤੇ ਪਹਿਲਾਂ ਹੀ ਮੁਕੱਦਮਾ ਹੈ। ਅੰਗਰੇਜ਼ ਸਿੰਘ ਉਰਫ ਗੱਗੀ ਇਹਦਾ ਮੇਨ ਕਿੰਗ ਪਿਨ ਹੈਗਾ। ਇਹ ਇਨਵੈਸਟੀਗੇਸ਼ਨ ਜਾਰੀ ਹੈ। ਜਿਸ ਤਰ੍ਹਾਂ ਵੀ ਕੁਝ ਦੱਸਣਗੇ, ਇਹਨਾਂ ਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ, ਉਸ ਹਿਸਾਬ ਨਾਲ ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਜਿਹੜੇ ਕਾਬੂ ਕੀਤੇ ਹੋਏ ਨੇ?
ਇਹ ਤਿੰਨ ਮੁਜਰਮ ਹੈ ਇਹ।
ਹੋਰ ਵੀ ਕੋਈ ਇਹਨਾਂ ਦੇ ਨਾਲ ਹੈਗਾ, ਕੋਈ ਜਾਣਕਾਰੀ ਮਿਲੀ ਹੈ ਜਾਂ ਇਹ ਤਿੰਨ ਹੀ ਨੇ ਫਿਲਹਾਲ?
ਫਿਲਹਾਲ ਤਿੰਨ ਨੇ, ਬਾਕੀ ਰਿਮਾਂਡ ਲੈ ਲਿਆ ਇਹਨਾਂ ਦਾ। ਰਿਮਾਂਡ ਤੋਂ ਲੈ ਕੇ ਪੁੱਛਗਿੱਛ ਕੀਤੀ ਜਾਏਗੀ। ਪੁੱਛਗਿੱਛ ਦੇ ਦੌਰਾਨ ਅਗਰ ਕੋਈ ਹੋਰ ਲਿੰਕੇਜ ਇਹਦੇ ਨਿਕਲਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਪੁਲਿਸ ਵੱਲੋਂ ਜਿਹੜਾ ਵਹੀਕਲ ਵਰਤਿਆ ਗਿਆ ਸੀ, ਉਹ ਵੀ ਇਹਨਾਂ ਕਬਜ਼ੇ 'ਚ ਲਿਆ ਗਿਆ ਜੀ, ਜਿਹੜਾ ਇਹ ਦੋਸ਼ੀਆਂ ਵੱਲੋਂ?
ਇਹਨਾਂ ਦੋਸ਼ੀਆਂ ਵੱਲੋਂ ਜਿਹੜਾ ਵਹੀਕਲ, ਮੋਟਰਸਾਈਕਲ ਵਗੈਰਾ ਜੋ
ਹਾਂ, ਉਹ ਮੋਟਰਸਾਈਕਲ ਵੀ ਚੋਰੀ ਦਾ ਹੈ ਤੇ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਗਿਆ। ਅੰਗਰੇਜ਼ ਸਿੰਘ ਗੱਗੀ ਜਿਹੜਾ ਹੈਗਾ, ਇਹ ਇੱਥੇ ਵਿਆਹਿਆ ਹੋਇਆ ਸੀ, ਨਾਲ ਇਹਦਾ ਸਾਲਾ ਸੀਗਾ ਗੁਰਵੰਤ ਸਿੰਘ ਉਰਫ ਬੰਟੀ, ਤੇ ਇੱਕ ਇਹਦਾ ਦੋਸਤ ਇਹਦੇ ਆਇਆ ਹੋਇਆ ਸੀ ਘਰ ਨਾਲ ਇਹਦੇ ਗੱਗੀ ਦੇ।